ਇੱਥੇ ਬੰਨ ਨੂੰ ਪਾੜ ਆ ਜਿਹੜਾ ਉਹ ਲੱਗਣ ਲੱਗ ਗਿਆ ਏ, ਜਿਸ ਦੇ ਉੱਤੇ ਵੱਡੀ ਗਿਣਤੀ ਵਿੱਚ ਸੇਵਾਦਾਰ ਨੇ ਜਿਹੜੇ ਉਹ ਡਟੇ ਹੋਏ ਨੇ। ਤਾਂ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਮਿੱਟੀ ਦੀਆਂ ਬੋਰੀਆਂ ਭਰ ਕੇ ਇੱਥੇ ਲੱਦੀਆਂ ਜਾ ਰਹੀਆਂ ਨੇ, ਬੰਨ ਨੂੰ ਪੂਰਿਆ ਜਾ ਰਿਹਾ ਹੈ, ਕਿਉਂਕਿ ਇਹ ਜਿਹੜਾ ਸਾਰਾ ਏਰੀਆ ਤੁਸੀਂ ਦੇਖ ਸਕਦੇ ਹੋ ਕਿ ਇਹ ਪਾਣੀ ਦੀ ਛੱਲ ਵੱਜਣ ਕਰਕੇ ਪਾਣੀ ਦੇ। ਤਾਂ ਅੱਗੇ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਪੁਲਿਸ ਪ੍ਰਸ਼ਾਸਨ ਵੀ ਇੱਥੇ ਤਾਇਨਾਤ ਹੈ। ਦੂਜੇ ਪਾਸੇ ਚਮਕੌਰ ਸਾਹਿਬ ਦੇ ਵਿਧਾਇਕ ਨੇ ਜਿਹੜੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਤੇ ਅੱਗੇ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਦੀ ਸਿਚੁਏਸ਼ਨ ਬਣੀ ਹੋਈ ਹੈ। ਹਾਲਾਂਕਿ ਇੱਥੇ ਸੈਂਕੜੇ ਨਹੀਂ ਹਜ਼ਾਰਾਂ ਦੀ ਗਿਣਤੀ ਵਿੱਚ ਸੇਵਾਦਾਰ ਨੇ ਜਿਹੜੇ ਉਹ ਮੌਜੂਦ ਨੇ। ਆਲੇ ਦੁਆਲੇ ਦੇ ਪਿੰਡਾਂ ਦੇ ਜਿਹੜੇ ਨੌਜਵਾਨ ਨੇ ਉਹ ਇੱਥੇ ਪਹੁੰਚੇ ਹੋਏ ਨੇ ਅਤੇ ਬੰਨ ਦੇ ਉੱਤੇ ਸੇਵਾ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਅੱਗੇ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਤਾਂ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਇੱਥੇ ਜੇਸੀਬੀ ਮਸ਼ੀਨਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਅਤੇ ਨਾਲ ਹੀ ਸੈਂਕੜੇ ਟਰੈਕਟਰ ਟਰਾਲੀਆਂ ਦੇ ਵਿੱਚ ਸੇਵਾਦਾਰ ਨੇ ਜਿਹੜੇ ਉਹ ਇੱਥੇ ਮਿੱਟੀ ਲੈ ਕੇ ਪਹੁੰਚ ਰਹੇ ਨੇ ਅਤੇ ਇੱਥੇ ਵੱਡੇ ਪੱਧਰ ਤੇ ਖਾਲੀ ਥੈਲੇ ਨੇ ਜਿਹੜੇ ਉਹ ਮੌਜੂਦ ਨੇ, ਜਿਨ੍ਹਾਂ ਦੇ ਵਿੱਚ ਸੇਵਾਦਾਰਾਂ ਸੇਵਾਦਾਰਾਂ ਦੇ ਵੱਲੋਂ ਲਗਾਤਾਰ ਮਿੱਟੀ ਆ ਜਿਹੜੀ ਉਹ ਭਰੀ ਜਾ ਰਹੀ ਆ। ਤਾਂ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਜੋਸ਼ ਆ ਜਿਹੜਾ ਉਹ ਇੱਥੇ ਦਿਖਾਇਆ ਜਾ ਰਿਹਾ ਏ। ਲੋਕਾਂ ਦੇ ਬਲ ਦੇ ਸਦਕਾ ਇੱਥੇ ਬੰਨ ਨੂੰ ਪੂਰਨ ਦੀ ਸੇਵਾ ਹੈ ਜਿਹੜੀ ਉਹ ਚੱਲ ਰਹੀ ਹੈ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਬੀਤੇ ਦਿਨ ਇੱਥੇ ਹਾਲਾਤ ਕਾਫੀ ਨਾਜ਼ੁਕ ਬਣਦੇ ਨਜ਼ਰ ਆ ਰਹੇ ਸੀ, ਕਿਉਂਕਿ ਕਾਫੀ ਜ਼ਿਆਦਾ ਹਿੱਸਾ ਹੈ ਜਿਹੜਾ ਉਹ ਬੰਨ ਦੇ ਕਰਕੇ ਇੱਥੇ ਕੱਟਿਆ ਗਿਆ ਸੀ। ਕਾਫੀ ਜ਼ਿਆਦਾ ਉਰੇ ਹਾਲਾਤ ਨੇ ਜਿਹੜੇ ਉਹ ਪਰੇਸ਼ਾਨੀ ਵਾਲੇ ਬਣ ਗਏ ਸਨ। ਤਾਂ ਇੱਥੇ ਸੇਵਾਦਾਰ ਵੀ ਮੌਜੂਦ ਨੇ। ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤਾਂ ਕਿਸ ਤਰ੍ਹਾਂ ਦੇ ਹਾਲਾਤ ਨੇ ਜੀ ਇੱਥੇ? ਤਾਂ ਮੈਂ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਇੱਕ ਪਾਸੇ ਹੋ ਜਾਵੇ, ਕਿਉਂਕਿ ਇੱਕ ਸੇਵਾ ਇਹ ਜਿਹੜੀ ਇੱਥੇ ਚੱਲ ਰਹੀ ਹੈ। ਤਾਂ ਬਾਬਾ ਜੀ ਕਿਵੇਂ ਦੀ ਸਿਚੁਏਸ਼ਨ ਹੈ ਇਸ ਵਕਤ?
ਲੇਸ਼ਨ ਜੀ, ਕੱਲ ਜਿਹੜੇ ਲਾਏ ਤੇ ਜੀ ਉਹ ਥੋੜੇ ਬਹੁਤੇ ਦਬ ਗਏ ਜੀ, ਹੁਣ ਕੁਛ ਠੀਕ ਹੈ ਜੀ।
ਜੀ, ਤਾਂ ਕੱਲ ਇਹਦੇ ਨਾਲੋਂ ਜ਼ਿਆਦਾ ਪਾੜ ਵੱਧ ਗਿਆ ਸੀ
ਪਰਸੋਂ ਦਾ ਵਾਧਾ ਜੀ।
ਤੇ ਇਹ ਕਿੰਨਾ ਕੁ ਲੰਬਾ ਸੀ ਪਹਿਲਾਂ ਇੱਥੇ?
ਪਹਿਲੇ ਉਹ ਦਰਖਤਾਂ ਦੇ ਗਾਹਾਂ ਦਾ
ਉਹ ਦਰਖਤਾਂ ਦੀ ਸੇਧ ਵਿੱਚ ਸੀ ਤੇ ਇਹ ਫਿਰ ਕਟਾ ਸ਼ੁਰੂ ਹੋ ਗਿਆ।
ਇਹ ਹਾਂਜੀ, ਸੌ ਡੇਢ ਸੌ ਫੁੱਟ ਆ ਗਿਆ ਇੱਧਰ ਨੂੰ।
ਜੀ। ਤੇ ਫਿਰ ਕੱਲ ਕਿੰਨਾ ਕੁ ਪਾਣੀ ਸੀ, ਅੱਜ ਪਾਣੀ ਵੱਧਦਾ ਜਾਂ ਅੱਜ ਘੱਟ ਆ?
ਪਾਣੀ ਕਦੇ ਵੱਧ ਜਾਂਦਾ, ਕਦੇ ਘਟ ਜਾਂਦਾ ਜੀ।
ਆ ਭਾਖੜਾ ਡੈਮ ਤੋਂ ਵੀ ਛੱਡਿਆ ਗਿਆ ਪਿੱਛੋਂ ਪਾਣੀ।
ਹਾਂਜੀ ਹਾਂਜੀ।
ਤੇ ਕਿਵੇਂ ਦੇਖਦੇ ਹੋ ਜੀ, ਸੇਵਾਦਾਰ ਵੀ ਵੱਡੀ ਗਿਣਤੀ ਵਿੱਚ ਮੌਜੂਦ ਨੇ ਆ
ਬਹੁਤ ਪਿੰਡਾਂ ਦਾ ਸੰਯੋਗ ਹੈ ਜੀ,
ਜੀ, ਤੇ ਬਾਹਰੋਂ ਵੀ ਸੰਗਤ ਪਹੁੰਚ ਰਹੀ ਆ।
ਬਹੁਤ ਦੂਰ ਦੂਰ ਤੋਂ ਜੀ।
ਤਾਂ ਅਗਰ ਇੱਥੇ ਬੰਨ ਨੂੰ ਕੋਈ ਨੁਕਸਾਨ ਹੁੰਦਾ ਹੈ ਤਾਂ ਅੱਗੇ ਕਿੰਨੇ ਪਿੰਡ ਨੇ ਜਿਹੜੇ ਉਹ ਮਾਰ ਚ ਆ ਸਕਦੇ ਨੇ?
ਬਹੁਤ ਮਾਛੀਵਾੜੇ ਤੱਕ, ਇੱਧਰ ਰੋਪੜ ਤੱਕ ਬਹੁਤ ਪਿੰਡ ਹੈ ਜੀ।
ਜੀ, ਤੇ ਇੱਥੋਂ ਹੀ ਥੋੜੇ ਹਾਲਾਤ ਖਰਾਬ ਨੇ ਜਾਂ ਹੋਰ ਪਾਸੇ ਵੀ ਬੰਨ ਕਮਜ਼ੋਰ ਆ ਕਿਤੇ?
ਉਹ ਸਾਰੰਗਪੁਰ ਪਾਸੇ ਹੈ ਜੀ।
ਜੀ, ਉੱਥੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਂਜੀ, ਉੱਥੇ ਵੀ ਬੁਰੇ ਹਾਲਾਤ ਹੈ ਜੀ।
ਜੀ ਜੀ।
ਹਾਂਜੀ।
ਤਾਂ ਤੁਸੀਂ ਦੇਖੋ ਕਿ ਵੱਡੇ ਪੱਧਰ ਤੇ ਸੇਵਾਦਾਰ ਨੇ ਜਿਹੜੇ ਉਹ ਇੱਥੇ ਲੱਗੇ ਹੋਏ ਨੇ। ਹਾਲਾਤ ਨੇ ਜਿਹੜੇ ਉਹ ਜ਼ਰੂਰ ਕਾਫੀ ਜ਼ਿਆਦਾ ਵਾਲੇ ਨੇ ਜਿਹੜੇ ਉਹ ਬਣੇ ਹੋਏ ਨੇ, ਲੇਕਿਨ ਨੌਜਵਾਨ ਵੱਡੇ ਪੱਧਰ ਦੇ ਉੱਤੇ ਇੱਥੇ ਸੇਵਾ ਕਰਦੇ ਨੇ ਜਿਹੜੇ ਉਹ ਦਿਖਾਈ ਦੇ ਰਹੇ ਨੇ। ਤਾਂ ਕੈਮਰਾ ਮੈਨ ਦੇ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਤੁਹਾਨੂੰ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਉਹ ਇਸ ਦੀਆਂ ਦਿਖਾਈਆਂ ਨੇ। ਤਾਂ ਚਮਕੌਰ ਸਾਹਿਬ ਦੇ ਵਿੱਚ ਬੰਨ ਦੇ ਉੱਤੇ ਸੇਵਾ ਚੱਲ ਰਹੀ ਹੈ, ਤਾਂ ਇੱਥੋਂ ਦੇ ਜਿਹੜੇ ਉਹ ਵੀ ਤੁਹਾਨੂੰ ਦਿਖਾਵਾਂਗੇ।